ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਥੇ ਪੈਸੀਫਿਕ ਏਅਰਵੇਜ਼ ਨੇ ਟਾਈਫੂਨ ਵੀਫਾ ਦੇ ਨੇੜੇ ਆਉਣ ਕਾਰਨ ਹਾਂਗਕਾਂਗ ਅੰਤਰਰਾਸ਼ਟਰੀ ਹਵਾਈ ਅੱਡੇ ਉੱਤੇ ਮਹੱਤਵਪੂਰਨ ਉਡਾਨਾਂ ਦੇ ਵਿੱਚ ਰੁਕਾਵਟਾਂ ਦਾ ਐਲਾਨ ਕੀਤਾ ਤੇ 20 ਜੁਲਾਈ ਨੂੰ ਸਵੇਰੇ 5 ਵਜੇ ਤੋਂ ਸ਼ਾਮ 6 ਵਜੇ ਦੇ ਵਿਚਕਾਰ ਨਿਰਧਾਰਤ ਸਾਰੀਆਂ ਉਡਾਨਾਂ ਦੇ ਵਿੱਚ ਦੇਰੀ ਜਾਂ ਫਿਰ ਰੱਦੀ ਦਾ ਸਾਹਮਣਾ ਕਰਨਾ ਪਿਆ। ਯਾਤਰੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਆਪਣੀ ਉਡਾਨ ਦੀ ਸਥਿਤੀ ਦੀ ਜਾਂਚ ਕਰਨ ਅਤੇ ਤੂਫਾਨ ਤੋਂ ਬਾਅਦ ਕੰਮਕਾਜ ਠੀਕ ਹੋਣ ਉੱਤੇ ਬਾਕੀ ਦੇਰ ਦੀ ਵੀ ਉਮੀਦ ਕਰਨ।
ਕੈਥੇ ਪੈਸੀਫਿਕ ਏਅਰਵੇਜ਼ ਨੇ ਐਤਵਾਰ ਨੂੰ ਹਾਂਗਕਾਂਗ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਆਉਣ ਵਾਲੀਆਂ ਅਤੇ ਜਾਣ ਵਾਲੀਆਂ ਉਡਾਨਾਂ ਦੇ ਵਿੱਚ ਵਿਆਪਕ ਦੇਰੀ ਅਤੇ ਰੱਦ ਕਰਨ ਦਾ ਐਲਾਨ ਕੀਤਾ, ਕਿਉਂਕਿ ਟਾਈਫੂਨ ਵਿਫਾ ਇਸ ਖੇਤਰ ਦੇ ਨੇੜੇ ਆ ਰਿਹਾ ਹੈ। ਸ਼ਨੀਵਾਰ ਨੂੰ ਜਾਰੀ ਇੱਕ ਯਾਤਰਾ ਸਲਾਹਕਾਰ ਦੇ ਵਿੱਚ ਏਅਰਲਾਈਨਜ਼ ਨੇ ਕਿਹਾ ਹੈ ਕਿ 20 ਜੁਲਾਈ ਨੂੰ ਸਵੇਰੇ 5 ਵਜੇ ਤੋਂ ਸ਼ਾਮ 6 ਵਜੇ ਦੇ ਵਿਚਕਾਰ ਰਵਾਨਾ ਹੋਣ ਦਾ ਪਹੁੰਚਣ ਵਾਲੀਆਂ ਸਾਰੀਆਂ ਉਡਾਨਾਂ ਜਾਂ ਫਿਰ ਦੇਰੀ ਨਾਲ ਜਾਂ ਰੱਦ ਕਰ ਦਿੱਤੀਆਂ ਜਾਣਗੀਆਂ। ਏਅਰਲਾਈਨਜ਼ ਨੇ ਪੁਸ਼ਟੀ ਕੀਤੀ ਹੈ ਕਿ ਵਿਘਨ ਤੋਂ ਪ੍ਰਭਾਵਿਤ ਯਾਤਰੀਆਂ ਨੂੰ ਵਿਕਲਪਿਕ ਸੇਵਾਵਾਂ ਉੱਤੇ ਦੁਬਾਰਾ ਬੁੱਕ ਕੀਤਾ ਜਾਵੇਗਾ। ਇਹ ਕਦਮ ਹਾਂਗਕਾਂਗ ਅਤੇ ਆਬਜ਼ਰਵੇਟਰੀ ਦੁਆਰਾ ਟਾਈਫੂਨ ਸਿਗਨਲ ਨੰਬਰ 8 ਜਾਰੀ ਕਰਨ ਦੀ ਤਿਆਰੀ ਕਰਨ ਦੇ ਨਾਲ ਆਇਆ ਹੈ। ਤੇਜ਼ ਹਵਾਵਾਂ ਅਤੇ ਭਾਰੀ ਬਾਰਿਸ਼ ਦੀ ਚੇਤਾਵਨੀ, ਕਿਉਂਕਿ ਤੂਫਾਨ ਗੁਆਂਗਡੋਂਗ ਤੱਟ ਦੇ ਨੇੜੇ ਆ ਰਿਹਾ ਹੈ। ਅਧਿਕਾਰੀਆਂ ਨੇ ਨਿਵਾਸੀਆਂ ਨੂੰ ਘਰ ਦੇ ਅੰਦਰ ਰਹਿਣ ਅਤੇ ਦਿਨ ਭਰ ਗੰਭੀਰ ਮੌਸਮ ਦੀ ਉਮੀਦ ਕਰਨ ਦੀ ਸਲਾਹ ਦਿੱਤੀ ਹੈ। ਕੈਥੇ ਪੈਸੀਫਿਕ ਨੇ ਯਾਤਰੀਆਂ ਨੂੰ ਹਵਾਈ ਅੱਡੇ ਉੱਤੇ ਜਾਣ ਤੋਂ ਪਹਿਲਾਂ ਆਪਣੀ ਉਡਾਨ ਦੀ ਸਥਿਤੀ ਦੀ ਜਾਂਚ ਕਰਨ ਅਤੇ ਨਵੀਨਤਮ ਅਪਡੇਟਸ ਦੇ ਲਈ ਏਅਰਲਾਈਨ ਦੀ ਵੈਬਸਾਈਟ ਜਾਂ ਫਿਰ ਮੋਬਾਈਲ ਐਪ ਦੀ ਵਰਤੋਂ ਕਰਨ ਦੀ ਵੀ ਅਪੀਲ ਕੀਤੀ ਹੈ।
ਅਧਿਕਾਰਤ ਸਲਾਹ ਦੇ ਅਨੁਸਾਰ ਇੱਥੇ ਦੱਸਣਾ ਬਣਦਾ ਹੈ ਕਿ ਯਾਤਰੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਮੌਸਮ ਦੇ ਵਿੱਚ ਸੁਧਾਰ ਹੋਣ ਤੋਂ ਬਾਅਦ ਕੰਮਕਾਜ ਸਥਿਰ ਹੋਣ ਕਾਰਨ ਬਾਕੀ ਦੇਰ ਦੀ ਹਜੇ ਉਮੀਦ ਕਰ ਸਕਦੇ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।